ਮੁਗਲਾਂ ਦੇ ਤਖਤਾਂ ਤੇ ਜਿਸ ਦੀ ਬੱਲੇ ਬੱਲੇ ਹੋਈ, ਜਿਹਦੇ ਬਹਾਦਰ ਬੰਦਾ ਸਿੰਘ ਨੂੰ ਜਿੱਤ ਨਹੀਂ ਸਕਿਆ ਕੋਈ। ਨਲੂਏ ਸ਼ੇਰ ਦਾ ਨਾਮ ਲਓ ਤਾਂ ਮੁਗਲਾਂ ਦੇ ਦਲ ਰੁਕਦੇ। ਦੇਸ਼ ਮੇਰੇ ਦੇ ਬਾਂਕੇ ਗੱਭਰੂ ਨਹੀਂ ਵੈਰੀ ਤੋਂ ਝੁਕਦੇ। ਉਹ ਤੋਪਾਂ ਮੂਹਰੇ ਕੂਕਦੇ ਕੂਕੇ ਜਾਬਰਾਂ ਤੋਂ ਨਹੀਂ ਰਹਿਣਾ। ਚੰਦ ਦੇ ਘਰ ਨੂੰ ਮੱਲੀ ਬੈਠਾ ਲੰਡਨੋਂ ਆਇਆ ਟਟੈਣਾ। ਓ ਦੇਸ਼ ਦੇ ਰਾਖੇ ਭਾਰਤ ਵਾਸੀ ਨਹੀਂ ਕੁਰਬਾਨੀਓਂ ਉੱਕਦੇ। ਦੇਸ਼ ਦੇ ਰਾਖੇ ਭਾਰਤ ਵਾਸੀ ਨਹੀਂ ਕੁਰਬਾਨੀਓਂ ਉੱਕਦੇ। ਦੇਸ਼ ਮੇਰੇ ਦੇ ਬਾਂਕੇ ਗੱਭਰੂ ਨਹੀਂ ਵੈਰੀ ਤੋਂ ਝੁਕਦੇ। ਜੋ ਵੱਜ ਵੱਜਦੇ ਘਾਟ ਦੇ ਉੱਤੇ ਰੋਕ ਲੈਂਦੇ ਨੇ ਗੋਲੀ, ਦੇਸ਼ ਤੋਂ ਮਰਨ ਕਬੂਲ ਕਰ ਲਿਆ ਪੈ ਕੇ ਮੌਤ ਦੀ ਝੋਲੀ। ਟੈਂਕਾਂ ਦੇ ਮੂਹਰੇ ਪੈ ਜਾਂਦੇ ਨੇ, ਤੋਪਾਂ ਦੇ ਵਿੱਚ ਝੁਕਦੇ। ਦੇਸ਼ ਮੇਰੇ ਦੇ ਬਾਂਕੇ ਗੱਭਰੂ ਨਹੀਂ ਵੈਰੀ ਤੋਂ ਝੁਕਦੇ। ਓ ਵੇਖੋ ਲਾਲਾ ਲਾਜਪਤ ਨੇ ਨਾਅਰਾ ਆਜ਼ਾਦੀ ਲਾਇਆ। ਸਾਈਮਨ ਜਦੋਂ ਕਮਿਸ਼ਨਰ ਹਾਲ 'ਚ ਸੀ ਇੰਗਲੈਂਡ ਤੋਂ ਆਇਆ। ਵੱਢਣ ਵਾਲਿਆਂ ਜ਼ੋਰ ਲਾ ਲਿਆ, ਇਹਦੇ ਟਹਿਣ ਨਹੀਂ ਸੁੱਕਦੇ। ਵੱਢਣ ਵਾਲਿਆਂ ਜ਼ੋਰ ਲਾ ਲਿਆ, ਇਹਦੇ ਟਹਿਣ ਨਹੀਂ ਸੁੱਕਦੇ। ਦੇਸ਼ ਮੇਰੇ ਦੇ ਬਾਂਕੇ ਗੱਭਰੂ ਨਹੀਂ ਵੈਰੀ ਤੋਂ ਝੁਕਦੇ। ਜੋ ਗੋਰੀ ਸਰਕਾਰ ਦੇ ਸੀਨੇ ਨਾਗ ਵਾਂਗਰਾਂ ਲੜਿਆ, ਉਹ ਇੱਕ ਯੋਧਾ ਭਗਤ ਸਿੰਘ ਸੀ ਫਾਂਸੀ ਉੱਤੇ ਚੜ੍ਹਿਆ। ਮਨੀ ਸਿੰਘ ਦੇ ਵਾਂਗ ਉਹਦੀਆਂ ਵੈਰੀ ਹੱਡੀਆਂ ਟੁੱਕਦੇ। ਦੇਸ਼ ਮੇਰੇ ਦੇ ਬਾਂਕੇ ਗੱਭਰੂ ਨਹੀਂ ਵੈਰੀ ਤੋਂ ਝੁਕਦੇ। ਓ ਬੱਬਰ ਅਕਾਲੀ ਲੜਦੇ ਰਹੇ ਨੇ ਤਾਣ ਤਾਣ ਕੇ ਸੀਨਾ। ਬੱਬਰ ਅਕਾਲੀ ਲੜਦੇ ਰਹੇ ਨੇ ਤਾਣ ਤਾਣ ਕੇ ਸੀਨਾ। ਦੇਸ਼ ਤੇ ਭਗਤਾਂ ਤੇ ਜੋ ਚੱਲੀਆਂ ਤੋੜੀਆਂ ਗੰਨ ਮਸ਼ੀਨਾਂ। ਓ ਨਾ ਜਗੀਰਾਂ ਲਾਲਚ ਉੱਤੇ ਸੂਰਬੀਰ ਨਹੀਂ ਥੁੱਕਦੇ। ਦੇਸ਼ ਮੇਰੇ ਦੇ ਬਾਂਕੇ ਗੱਭਰੂ ਨਹੀਂ ਵੈਰੀ ਤੋਂ ਝੁਕਦੇ।
ਵੇਖੋ ਨਾਇਕ ਮਹਿੰਦਰ ਸਿੰਘ ਨੇ ਟੈਂਕ ਤੋੜ ਤੇ ਕਿੰਨੇ, ਲੜ ਕੇ ਭਾਰਤ ਵਰਸ਼ ਦੀ ਖਾਤਰ ਤਗਮਾ ਜਿੱਤਿਆ ਜਿੰਨੇ। ਹਰਬਖਸ਼ ਸਿੰਘ ਤੇ ਖਾਨ ਯਕੂਬ ਦੇ ਜੋੜ ਕੁਦਰਤੀ ਢੁਕਦੇ। ਦੇਸ਼ ਮੇਰੇ ਦੇ ਬਾਂਕੇ ਗੱਭਰੂ ਨਹੀਂ ਵੈਰੀ ਤੋਂ ਝੁਕਦੇ। ਸਿਆਲਕੋਟ ਰੰਧਾਵੇ ਕੈਪਟਨ ਵਧ ਵਧ ਚੌਂਕੀਆਂ ਲਾਈਆਂ, ਆਪਣੇ ਦੇਸ਼ ਦੀ ਰਾਖੀ ਖਾਤਰ ਖੂਨ ਵਹਾ ਤੇ ਕਈਆਂ। ਨੇਪਾਲ ਤੇ ਲਦਾਖ ਚ ਯੋਧੇ ਵੈਰੀ ਵੇਖ ਨਹੀਂ ਲੁਕਦੇ। ਦੇਸ਼ ਮੇਰੇ ਦੇ ਬਾਂਕੇ ਗੱਭਰੂ ਨਹੀਂ ਵੈਰੀ ਤੋਂ ਝੁਕਦੇ। ਜਨਰਲ ਕਿਵੇਂ ਰਜਿੰਦਰ ਸਿੰਘ ਨੇ ਵੈਰੀ ਦਾ ਮੂੰਹ ਭੰਨਿਆ, ਤੇ ਮੇਜਰ ਰਣਜੀਤ ਸਿੰਘ ਨੂੰ ਪਾਕਿਸਤਾਨ ਵੀ ਮੰਨਿਆ। ਉਹ ਵੈਰੀ ਕਿਤੇ ਨਜ਼ਰ ਨਹੀਂ ਆਉਂਦਾ, ਸ਼ੇਰ ਖਾਲਸੇ ਬੁੱਕਦੇ। ਦੇਸ਼ ਮੇਰੇ ਦੇ ਬਾਂਕੇ ਗੱਭਰੂ ਨਹੀਂ ਵੈਰੀ ਤੋਂ ਝੁਕਦੇ। ਉਹ ਜੇ ਫੁੱਲਾਂ ਵੱਲ ਵੇਂਹਦਾ ਫਿਰਦਾ ਦੁਸ਼ਮਣ ਭੌੜ ਵਿਜੋਗੀ, ਇਸ ਤੋਂ ਅੱਗੇ ਜੋ ਹੋਵੇਗਾ ਉਹ ਲਿਖਣਗੇ ਜੋਗੀ। ਓ ਗੁਰਮੁਖ ਸਿਆਂ ਜੋ ਵਾਅਦਾ ਕਰਦਾ, ਅੰਨ ਜਲ ਉਹਦਾ ਚੁੱਕਦੇ। ਦੇਸ਼ ਮੇਰੇ ਦੇ ਬਾਂਕੇ ਗੱਭਰੂ ਨਹੀਂ ਵੈਰੀ ਤੋਂ ਝੁਕਦੇ।